Tvai Prasad Paadharhi Chand. ਤੁਮ ਕਹੋ ਦੇਵ ਸਰਬੰਗ ਵਿਚਾਰ, ਜਿਮ ਕੀਓ ਆਪ ਕਰਤੇ ਪਸਾਰ। ਜਦਪ ਅਭੂਤ ਅਨਭੈ ਅਨੰਤ, ਤਉ ਕਹੋ ਜਥਾ ਮਤ ਤ੍ਰੈਣ ਤੰਤ। ਕਰਤਾ ਕਰੀਮ ਕਾਦਰ ਕਿਰਪਾਲ, ਅਦਵੈ ਅਭੂਤ ਅਨਭੈ ਦਿਆਲ। ਦਾਤਾ ਦੁਰੰਤ ਦੁਖ ਦੋਖ ਰਹਿਤ, ਜਿਹ ਨੇਤ ਨੇਤ ਸਭ ਬੇਦ ਕਹਿਤ। ਕਈ ਊਚ ਨੀਚ ਕੀਨੋ ਬਨਾਵ, ਸਭ ਵਾਰ ਪਾਰ ਜਾ ਕੋ ਪ੍ਰਭਾਵ। ਸਭ ਜੀਵ ਜੰਤ ਜਾਨੰਤ ਜਾਹਿ, ਮਨ ਮੂੜ ਕਿਉ ਨਾ ਸੇਵੰਤ ਤਾਹਿ। ਕਈ ਮੂੜ ਪੱਤਰ ਪੂਜਾ ਕਰੰਤ, ਕਈ ਸਿੱਧ ਸਾਧ ਸੂਰਜ ਸਿਵੰਤ। ਕਈ ਪਲਟ ਸੂਰਜ ਸਿਜਦਾ ਕਰਾਏ, ਪ੍ਰਭ ਏਕ ਰੂਪ ਦ્વੈ ਕੈ ਲਖਾਏ। ਅਣਛਿਜ ਤੇਜ ਅਨਭੈ ਪ੍ਰਕਾਸ਼, ਦਾਤਾ ਦੁਰੰਤ ਦ્વੈ ਅਨਾਸ। ਸਭ ਰੋਗ ਸੋਗ ਤੇ ਰਹਿਤ ਰੂਪ, ਅਨਭੈ ਅਕਾਲ ਅਛੈ ਸਰੂਪ। ਕਰੁਣਾ ਨਿਧਾਨ ਕਾਮਲ ਕਿਰਪਾਲ, ਦੁਖ ਦੋਖ ਹਰਤ ਦਾਤਾ ਦਿਆਲ। ਅੰਜਨ ਬਿਹੀਨ ਅਨਭੰਜ ਨਾਥ, ਜਲ ਥਲ ਪ੍ਰਭਾਵ ਸਰਬਤਰ ਸਾਥ। ਜਿਹ ਜਾਤ ਪਾਤ ਨਹੀਂ ਭੇਦ ਭਰਮ, ਜਿਹ ਰੰਗ ਰੂਪ ਨਹੀਂ ਏਕ ਧਰਮ। ਜਿਹ ਸਤਰ ਮਿੱਤਰ ਦੋ ਏਕ ਸਾਰ, ਅਛੈ ਸਰੂਪ ਅਬਚਲ ਅਪਾਰ। ਜਾਣੀ ਨ ਜਾਇ ਜਿਹ ਰੂਪ ਰੇਖ, ਕਿਹ ਬਾਸ ਤਾਸ ਕਹਿ ਕੌਣ ਪੇਖ। ਕਹਿ ਨਾਮ ਤਾਸ ਹੈ ਕਵਨ ਜਾਤ, ਜਿਹ ਸਤਰ ਮਿੱਤਰ ਨਹੀਂ ਪੁੱਤਰ ਭਰਾਤ। ਕਰੁਣਾ ਨਿਧਾਨ ਕਾਰਨ ਸਰੂਪ, ਜਿਹ ਚੱਕਰ ਚਿਹਨ ਨਹੀਂ ਰੰਗ ਰੂਪ। ਜਿਹ ਖੇਦ ਭੇਦ ਨਹੀਂ ਕਰਮ ਕਾਲ, ਸਭ ਜੀਵ ਜੰਤ ਕੀ ਕਰਤ ਪਾਲ। ਉਰਧੰ ਬਿਰਹਿਤ ਸਿੱਧੰ ਸਰੂਪ, ਬੁੱਧੰ ਅਪਾਲ ਜੁਧੰ ਅਨੂਪ। ਜਿਹ ਰੂਪ ਰੇਖ ਨਹੀਂ ਰੰਗ ਰਾਗ, ਅਨਛਿਜ ਤੇਜ ਅਨਭਿਜ ਅਦਾਗ। ਜਲ ਥਲ ਮਹੀਪ ਬਣ ਤਨ ਦੁਰੰਤ, ਜਿਹ ਨੇਤ ਨੇਤ ਨਿਸ ਦਿਨ ਉਚਰੰਤ। ਪਾਇਓ ਨ ਜਾਇ ਜਿਹ ਪੈਰ ਪਾਰ, ਦੀਨਾਨ ਦੋਖ ਦਹਿਤਾ ਉਦਾਰ। ਕਈ ਕੋਟ ਇੰਦਰ ਜਿਹ ਪਾਨਹਾਰ, ਕਈ ਕੋਟ ਰੁਦਰ ਜੁਗਿਆ ਦੁਆਰ। ਕਈ ਬੇਦ ਬਿਆਸ ਬ੍ਰਹਮਾ ਅਨੰਤ, ਜਿਹ ਨੇਤ ਨੇਤ ਨਿਸ ਦਿਨ ਉਚਰੰਤ।